ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਆ ਤੁਹਾਡਾ ਆਪਣੇ ਚੈਨਲ Simma Randhawa 555 ਤੇ। ਤੇ ਅੱਜ ਦਾ ਵਲੋਗ ਆ ਜਿਹੜਾ, ਇਹ ਆਪਾਂ ਚੱਲੇ ਆ ਬਾਬਾ ਬੁੱਢਾ ਸਾਹਿਬ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਾਬਾ ਬੁੱਢਾ ਸਾਹਿਬ ਦਾ ਜੋੜ ਮੇਲਾ ਜਿਹੜਾ ਆਉਣ ਡਿਆ, ਮੇਰੇ ਖਿਆਲ 5 ਤੋਂ 7 ਤਰੀਕ ਦੇ ਵਿੱਚ ਵਿੱਚ ਆ। ਤੇ ਆਪਾਂ ਪਹਿਲਾਂ ਚੱਲੇ ਆ ਦਰਸ਼ਨ ਮੇਲੇ ਕਰਨ, ਕਿਉਂਕਿ ਉਦੋਂ ਸੰਗਤ ਬੜੀ ਆ ਜਾਂਦੀ ਆ। ਤੇ ਅੱਜ ਆਪਾਂ ਚੱਲੇ ਆ ਤੇ ਉੱਥੋਂ ਦਾ ਵਿਖਾਉਂਦੇ ਆ ਤੁਹਾਨੂੰ ਸਾਰਾ ਮਾਹੌਲ ਚਾਲ। ਠੀਕ ਆ ਜੀ, ਤੇ ਵਲੋਗ ਦੇ ਨਾਲ ਬਣੇ ਰਹੋ ਤੇ ਧੰਨਵਾਦ। ਅੱਗੇ ਚੈੱਕ ਕਰਾ ਲਓ ਵਿਊ। ਹਾਂਜੀ, ਆਪਾਂ ਪਹੁੰਚ ਚੱਲੇ ਲਾਗੇ ਤਰਨਤਾਰਨ ਸਾਹਿਬ ਦੇ ਗੇਟ, ਜਿਵੇਂ ਤੁਸੀਂ ਦਰਸ਼ਨ ਕਰ ਹੀ ਲੈਣੇ ਆ। ਅਜੇ ਵੀ ਉੱਦਾਂ ਮੈਂ ਤਾਂ ਇੱਥੋਂ 15 ਤੋਂ 20 ਕਿਲੋਮੀਟਰ ਹੈਗਾ। ਤੇ ਬਾਕੀ ਬਣੇ ਰਹੋ ਵਲੋਗ ਦੇ ਨਾਲ ਤੇ ਕਰੋ ਚੈੱਕ। ਕੀ ਕਹਿੰਦੇ। ਇੱਥੇ ਨਾ ਆਪਾਂ ਤਰਨਤਾਰਨ ਫਾਟਕ ਤੇ ਖਲੋਤੇ ਆ ਤੇ ਦੁਨੀਆ ਕੋਲ ਸਬਰ ਸੰਤੋਖ ਨਹੀਂ ਹੈਗਾ। ਚੈੱਕ ਕਰੋ, ਫਾਟਕ ਬੰਦ ਆ, ਲੋਕੀ ਫਿਰ ਵੀ ਮੋਟਰਸਾਈਕਲ ਥੱਲਿਓਂ ਦੀ ਕੱਢ ਕੱਢ ਸਿਆਣੇ ਬਿਆਣੇ ਲਈ ਆਉਂਦੇ ਹੈ। ਜ਼ਿਆਦਾ ਹੀ ਭੱਜ ਨੱਠ ਆ ਦੁਨੀਆ, ਇੱਧਰੋਂ ਵੀ ਜਾਈ ਜਾਂਦੇ ਆ, ਉੱਧਰੋਂ ਵੀ ਆਈ ਜਾਂਦੇ ਆ, ਫਾਟਕ ਬੰਦ ਆ। ਸਬਰ ਸੰਤੋਖ ਹੈ ਨਹੀਂ ਕਿਤੇ ਵੀ, ਹੈਂ। ਤੇ ਤੁਸੀਂ 10 ਮਿੰਟ ਖਲੋ ਜਾਓ, ਐਡੀ ਕਾਹਦੀ ਕਾਹਲੀ ਆ? ਹੁਣ ਸਾਰਿਆਂ ਨੂੰ ਇੰਨੀ ਕਾਹਲੀ ਵੇਖੋ, ਇੱਧਰੋਂ ਵੀ ਮੋਟਰਸਾਈਕਲ ਜਾਣ ਡੇ, ਉੱਧਰੋਂ ਵੀ ਮੋਟਰਸਾਈਕਲ ਆਉਣ ਡੇ। ਤੇ ਮਾਮਾ ਜੀ ਵੀ ਆ ਗਏ ਆ। ਚਲੋ, ਮਿਲਦੇ ਆ ਅੱਗੇ ਤੁਹਾਨੂੰ ਵਲੋਗ ਦੇ ਨਾਲ ਬਾਬਾ ਬੁੱਢਾ ਸਾਹਿਬ। ਹਾਂਜੀ ਬਾਬਿਓ, ਪਹੁੰਚ ਗਏ ਆ ਬਾਬਾ ਬੁੱਢਾ ਸਾਹਿਬ ਤੇ ਕਰੋ ਦਰਸ਼ਨ ਮੇਲੇ। ਹਾਂਜੀ, ਕੀ ਆਂਦੇ? ਬਾਬੇ ਦੇ ਆਇਆ ਵਾਂ? ਸਿੱਧਕ ਬਾਬੇ ਦੇ ਆਇਆ ਜੀ। ਤੇ ਬਾਕੀ ਮੇਲੇ ਦਾ ਪ੍ਰਬੰਧ ਵੀ ਚੱਲਣ ਡਿਆ ਤੇ ਤੁਹਾਨੂੰ ਨਿੱਕੀਆਂ ਨਿੱਕੀਆਂ ਜਿਹੜੀਆਂ ਝਲਕੀਆਂ ਬਾਬਾ ਬੁੱਢਾ ਸਾਹਿਬ ਦੀਆਂ ਤੇ ਉਹ ਤੁਹਾਨੂੰ ਗਾੜੀ ਗਾੜੀ ਚੈੱਕ ਕਰਾਈ ਜਾਵਾਂਗੇ, ਠੀਕ ਹੈ ਜੀ।
ਹਾਂਜੀ ਬਾਬਿਓ, ਗੱਡੀ ਆਪਾਂ ਪਾਰਕਿੰਗ 'ਚ ਲਾਤੀ ਆ ਤੇ ਚੈੱਕ ਕਰੋ, ਸਜਾਵਟਾਂ ਚੱਲਣ ਡੀਆਂ ਜੋੜ ਮੇਲੇ ਦੀਆਂ, ਪੂਰੀਆਂ ਤਿਆਰੀਆਂ ਚੱਲਣ ਡੀਆਂ। ਤੇ ਆ ਹੁਣ ਆਪਾਂ ਨਮਸਕਾਰ ਕਰਕੇ ਬਾਹਰ ਸਰੋਵਰ ਵੱਲ ਆ ਗਏ ਤੇ ਚੈੱਕ ਕਰੋ ਵਿਊ ਸਰੋਵਰ ਦਾ। ਬਾਕੀ ਬਾਬਿਆਂ ਨੇ ਰੁੱਖ ਬਹੁਤ ਲਾਏ ਆ ਗੁਰਦੁਆਰਾ ਸਾਹਿਬ ਤੇ ਹਰਿਆਲੀ ਹਰਿਆਲੀ ਦਿਖਣ ਡਈ ਆ। ਬਾਕੀ ਸੰਗਤਾਂ ਪਹੁੰਚਣ ਡੈ ਪਈਆਂ ਹੁਣੇ, ਰਸ਼, ਅਸੀਂ ਟਾਈਮ ਨਾਲ ਗਏ ਆ ਥੋੜ੍ਹਾ ਜਿਹਾ ਤੇ ਵੀ ਸੰਗਤਾਂ ਕਾਫੀ ਆਉਣ ਡੈ ਪਈਆਂ। 3-4 ਦਿਨ ਜਿਹੜਾ ਹੁਣ ਪੂਰਾ ਜੋੜ ਮੇਲਾ ਭਰੂਗਾ। ਤੇ ਬਾਕੀ ਆ ਪੂਰੀ ਤਿਆਰੀ ਚੱਲਣ ਡਈ ਆ ਸਜਾਵਟਾਂ ਲਈ। ਤੇ ਇੱਧਰ ਸਰੋਵਰ ਚੈੱਕ ਕਰੋ ਤੁਸੀਂ। ਇੱਥੇ ਨਾ ਮੱਛੀਆਂ ਵੀ ਬਹੁਤ ਹੀ ਆਪਾਂ ਵੇਖੀਆਂ, ਤੁਹਾਨੂੰ ਅਗਾੜੀ ਵੀਡੀਓ ਚੈੱਕ ਕਰਾਉਂਦੇ ਆ। ਤੇ ਸਿਦਕ ਸਾਡੀ ਵੇਖੇ ਵੀ ਇਹ ਕੀ ਆ। ਆਹ ਵੇਖੋ, ਤੁਹਾਨੂੰ ਦਿਖਦੀਆਂ ਨੇ ਵਿੱਚ। ਤੇ ਚੈੱਕ ਕਰੋ ਮੱਛੀਆਂ। ਜਦੋਂ ਆਪਾਂ ਲਾਗੇ ਜਾਂਦੇ ਤੇ ਉੱਥੇ ਇਕੱਠੀਆਂ ਹੋ ਜਾਂਦੀਆਂ ਸਾਰੀਆਂ। ਉੱਧਰ ਸਿਦਕ ਵੀ ਵੇਂਹਦੀ ਆ। ਤੇ ਬਾਕੀ ਕੌਣ ਕੌਣ ਕਰ ਆਇਆ ਦਰਸ਼ਨ ਮੇਲੇ ਤੇ ਕਿੰਨੇ ਕਿੰਨੇ ਜਾਣਾ ਜੋੜ ਮੇਲੇ ਤੇ, ਕਮੈਂਟ ਕਰਕੇ ਦੱਸਿਓ ਬਾਬਾ ਬੁੱਢਾ ਸਾਹਿਬ। ਤੇ ਆਹ ਸਾਡੀ ਸਿਦਕ ਨੇ ਆ ਉੱਥੋਂ ਲਏ ਪ੍ਰਸ਼ਾਦੇ ਮਿੱਸੇ ਨਾਲ ਗੰਢਾ, ਤੇ ਆਪਾਂ ਆਖਿਆ ਵੀ ਇਹਨੂੰ ਛਕਾਉਂਦੇ ਆ। ਤੇ ਆਹ ਗੰਢਾ ਭੰਨਿਆ ਆਪਾਂ, ਭੰਨ ਕੇ ਤੇ ਨਾਲੇ ਆਪ ਛਕਿਆ ਤੇ ਨਾਲੇ ਛਕਾਇਆ ਸਿਦਕ ਨੂੰ। ਤੇ ਆਹ ਚੈੱਕ ਕਰੋ ਭਾਂਡੇ ਗੁਰਦੁਆਰਾ ਸਾਹਿਬ ਦੇ, ਕਿੱਡੇ ਕਿੱਡੇ ਟੱਬ ਤੇ ਪਤੀਲੇ ਆ। ਆਪਾਂ ਆਖਿਆ ਮਾੜਾ ਜਿਹਾ ਸ਼ਾਟ ਲੈ ਲਈਏ। ਤੇ ਬਾਕੀ ਜਾਂਦੇ ਜਾਂਦੇ ਵਧੀਆ ਜਿਹਾ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਠੀਕ ਆ ਜੀ, ਅੱਗੇ ਆਪਾਂ ਸ਼ਾਰਟ ਐਡ ਕਰਾਂਗੇ ਕਿ ਰਾਤ ਨੂੰ ਕਿੱਦਾਂ ਦਾ ਮਾਹੌਲ ਚਾਲ ਆ। ਠੀਕ ਆ ਜੀ।
ਇਹ ਬਾਬੇ ਬੁੱਢੇ ਦਾ ਸਥਾਨ ਹੈ। ਇੱਥੇ ਤੇ ਵੱਡੇ ਵੱਡੇ ਜਿਵੇਂ ਕਹਿੰਦਾ ਵੀ ਝੋਲੀਆਂ ਭਰ ਕੇ ਤੁਰ ਗਏ ਆ, ਆਪਾਂ ਤਾਂ ਫੇਰ ਵੀ ਤੁਸੀਂ ਤੇ।